ਦੇਖਿਆ ਜਾਵੇ ਤਾਂ punjab ਦੇ ਵਿੱਚ ਪੇਂਡੂਆਂ ਦੀ ਪਸੰਦ ਹੈ ਮਹਿੰਦਰਾ। ਰੂਰਲ ਦੇ ਵਿੱਚ ਸਭ ਤੋਂ ਵੱਧ ਜਿਹੜੀ ਇਹ ਮਹਿੰਦਰਾ ਵਿਕਦੀ ਹੈ। ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਇਹ ਦੱਸੋ।
ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਸਾਡੇ ਪੰਜਾਬੀਆਂ ਦੀ ਬਹੁਤ ਲਾਈਕ ਕੀਤੀ ਗਈ ਗੱਡੀ ਹੈ ਮਹਿੰਦਰਾ ਦੀਆਂ ਸਾਰੀਆਂ ਗੱਡੀਆਂ। ਜਿਹੜਾ GST ਕੱਟ ਹੋਇਆ ਸੀਗਾ ਲਾਸਟ, ਉਸ ਤੋਂ ਬਾਅਦ ਤਾਂ ਬਹੁਤ ਹੀ ਬੂਮ ਆਇਆ। ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਦਸੰਬਰ ਦੇ ਵਿੱਚ, ਆਹ ਜਿਹੜਾ ਲਾਸਟ ਮੰਥ ਹੈ, ਇਹਦੇ ਵਿੱਚ ਕਲੈਕਟਿਵਲੀ ਸਾਡੀ ਜਿਹੜੀ ਰਿਟੇਲ ਹੈਗੀ ਹੈ, ਉਹ 950 ਗੱਡੀਆਂ ਦੀ ਹੋਈ ਹੈ ਇੱਕ ਮਹੀਨੇ ਦੇ ਵਿੱਚ। ਇੱਥੇ ਅਸੀਂ EV ਗੱਡੀ ਜਿਹੜੀ ਮਹੀਨੇ ਦੀ ਅਸੀਂ ਕਰੀਬ 50 ਤੋਂ 60 ਗੱਡੀਆਂ ਵੇਚ ਰਹੇ ਹਾਂ। ਜਿਵੇਂ 950 ਅਸੀਂ ਵੇਚੀ ਹੈ, ਉਹਦੇ ਚੋਂ 50 ਗੱਡੀਆਂ EV ਸੀਗੀਆਂ। ਲੇਟੈਸਟ ਮਾਡਲ ਲਾਂਚ ਕੀਤਾ ਹੈ, ਜਿਹਦੀ ਸਟਾਰਟਿੰਗ ਕੀਮਤ ਹੈਗੀ ਹੈ 19.9 ਤੋਂ, ਤੇ ਇਸ ਦੀ ਬਹੁਤ ਅੱਛੀ ਰੇਂਜ ਹੈ।
ਇਹਦੇ ਵਿੱਚ ਸਰ, ਸਭ ਤੋਂ ਪਹਿਲੀ ਚੀਜ਼ ਤੁਹਾਡੇ ਸਾਹਮਣੇ ਦੇਖੋ, ਟ੍ਰਿਪਲ ਸਕਰੀਨ ਆ ਰਹੀ ਹੈ ਕਾਰ ਦੇ ਵਿੱਚ, ਜੋ ਕਿ ਇਹ ਬੜਾ ਹੀ ਯੂਨੀਕ ਕਾਰ ਨੂੰ ਲੁੱਕਸ ਪ੍ਰੋਵਾਈਡ ਕਰਦੀ ਹੈ। ਇਸ ਕਾਰ ਦੇ ਵਿੱਚ ਤੁਹਾਨੂੰ 1 ਸਾਲ ਵਾਸਤੇ ਇੰਟਰਨੈਟ, 5G internet free ਮਿਲ ਰਿਹਾ ਔਰ ਉਸ ਦੇ ਨਾਲ ਨਾਲ ਇਸ ਕਾਰ ਦੇ ਵਿੱਚ ਤੁਸੀਂ YouTube ਹੋ ਗਿਆ ਜਾਂ ਕੋਈ ਵੀ ਇਹਦੇ ਵਿੱਚ ਐਪਸ ਜਿਹੜੀਆਂ ਨੇ, ਤੁਸੀਂ OTT apps ਜਿਹੜੀਆਂ ਨੇ ਪ੍ਰੀ ਇੰਸਟਾਲਡ ਆਉਂਦੀਆਂ ਨੇ। ਉਸ ਤੋਂ ਇਲਾਵਾ ਇਹਦੇ ਵਿੱਚ ਹਰਮਨ ਕਾਰਡਨ ਦੇ ਜੋ ਹੈ ਸਾਊਂਡ ਸਿਸਟਮ ਆ ਰਿਹਾ, ਜਿਹਦੇ ਨਾਲ 16 ਸਪੀਕਰ ਆ ਰਹੇ ਆ, ਜਿਹਦੇ ਨਾਲ ਕਿ ਅੰਦਰ ਡੋਲਬੀ ਐਟਮੋਸ ਨਾਲ ਮਿਲ ਰਿਹਾ ਤੁਹਾਨੂੰ। ਕਾਰ ਦੇ ਵਿੱਚ ਹੀ ਤੁਹਾਨੂੰ ਬੈਠ ਕੇ ਇੱਕ ਥੀਏਟਰ ਟਾਈਪ ਫੀਲ ਆਏਗਾ ਕਾਰ ਦੇ ਵਿੱਚ। ਇਸ ਤੋਂ ਇਲਾਵਾ ਸਰ, ਆਪਾਂ ਗੱਲ ਕਰੀਏ ਤਾਂ ਆਪਾਂ ਸੈਕਿੰਡ ਰੋ ਵਾਸਤੇ ਇਸ ਕਾਰ ਦੇ ਵਿੱਚ ਜ਼ਿਆਦਾ ਕੰਫਰਟ ਰੱਖਿਆ ਹੈ। ਉਹਦੇ ਲਈ ਕੀ ਹੈ ਕਿ ਇਹਦੇ ਵਿੱਚ ਸੈਕਿੰਡ ਰੋ ਦੇ ਵਿੱਚ ਵੀ ਵੈਂਟੀਲੇਟਡ ਸੀਟਸ ਨਾਲ ਤੁਹਾਨੂੰ ਮਿਲ ਰਹੀਆਂ ਨੇ। ਉਸ ਤੋਂ ਇਲਾਵਾ ਇਹਦੇ ਵਿੱਚ ਤੁਹਾਨੂੰ ਬੌਸ ਮੋਡ ਮਿਲ ਜਾਂਦਾ, ਪਿੱਛੇ ਬੈਠੇ ਹੀ ਤੁਸੀਂ ਕਾਰ ਦੀ ਜੋ ਸੀਟ ਹੈਗੀ ਆ ਉਹ ਐਡਜਸਟ ਕਰ ਸਕਦੇ ਹੋ ਅੱਗੇ ਵਾਲੀ। ਇਹਦੇ ਵਿੱਚ ਬੈਟਰੀ ਆਂਦੀ ਹੈ 79 ਕਿਲੋਵਾਟ ਦੀ, ਜਿਹੜੀ ਹੈ ਸਭ ਤੋਂ ਵੱਡੀ ਬੈਟਰੀ ਇਸ ਸੈਗਮੈਂਟ 'ਚ ਕਿਸੇ ਮਤਲਬ ਬ੍ਰਾਂਡ ਦੇ ਵਿੱਚ ਨਹੀਂ ਆ ਰਹੀ, ਜਿਹਦੀ ਕਿ ਰੀਅਲ ਵਰਲਡ ਦੇ ਵਿੱਚ ਰੇਂਜ ਤੁਹਾਨੂੰ 500 ਤੋਂ 550 ਕਿਲੋਮੀਟਰ ਮਿਲਦੀ ਹੈ। ਸਭ ਤੋਂ ਵੱਡੀ ਚੀਜ਼ ਇਹ ਹੈ। ਦੂਸਰਾ, ਇਹਦੀ ਜੋ ਬੈਟਰੀ ਦੀ ਲਾਈਫ ਹੈ, ਵਾਰੰਟੀ ਹੈਗੀ ਹੈ, ਉਹ ਅਨਲਿਮਟਿਡ ਹੈਗੀ ਹੈ ਜੀ। ਲਾਈਫ ਟਾਈਮ ਵਾਰੰਟੀ ਹੈ ਅਨਲਿਮਟਿਡ ਕਿਲੋਮੀਟਰਸ ਤੱਕ।
ਅੱਜ ਲੁਧਿਆਣਾ ਦੇ ਵਿੱਚ ਮਹਿੰਦਰਾ ਵੱਲੋਂ ਜਿਹੜੀਆਂ ਗੱਡੀਆਂ ਦੀ ਦੋ ਕਾਰਾਂ ਨੇ ਜਿਹੜੀਆਂ ਅੱਜ ਲਾਂਚ ਲੁਧਿਆਣਾ ਦੇ ਵਿੱਚ ਕੀਤੀਆਂ ਗਈਆਂ, ਬਲਕਿ ਆਲ ਓਵਰ ਇੰਡੀਆ ਦੇ ਵਿੱਚ ਅੱਜ ਜਿਹੜੀਆਂ ਮਹਿੰਦਰਾ ਦੀ ਦੋ ਕਾਰਾਂ ਜਿਹੜੀਆਂ ਅੱਜ ਲੁਧਿਆਣਾ ਦੇ ਵਿੱਚ ਜਿਹੜੀ ਆ ਕਾਰ ਲਾਂਚ ਹੋਈ ਹੈ। ਤੁਹਾਨੂੰ ਇੱਕ ਵਾਰ ਤਸਵੀਰਾਂ ਦਿਖਾਵਾਂ ਕਾਰ ਦੀਆਂ। XEV 9S ਜਿਹੜਾ ਨਵਾਂ ਮਾਡਲ, ਨਿਊ ਵੇਰੀਐਂਟ ਜਿਹੜਾ ਮਹਿੰਦਰਾ ਵੱਲੋਂ ਜਿਹੜਾ ਲਾਂਚ ਕੀਤਾ ਗਿਆ। ਗੱਲਬਾਤ ਕਰਾਂਗੇ ਲੁਧਿਆਣਾ ਤੇ ਦਾਦਾ ਮੋਟਰ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ। ਸਰ, ਕੀ ਨਾਮ ਹੈ ਤੁਹਾਡਾ? ਸਭ ਤੋਂ ਪਹਿਲਾਂ ਸਵਾਗਤ ਹੈ।
ਸ਼ੁਭਮ ਸ਼ਰਮਾ, ਮੈਂ ਸ਼ੁਭਮ ਸ਼ਰਮਾ, ਹਾਂਜੀ।
ਸਰ, ਅੱਜ ਨਵੀਂ ਗੱਡੀ ਲਾਂਚ ਕੀਤੀ ਗਈ ਹੈ। ਦੇਖਿਆ ਜਾਵੇ ਤਾਂ punjab ਦੇ ਵਿੱਚ ਪੇਂਡੂਆਂ ਦੀ ਪਸੰਦ ਹੈ ਮਹਿੰਦਰਾ। ਰੂਰਲ ਦੇ ਵਿੱਚ ਸਭ ਤੋਂ ਵੱਧ ਜਿਹੜੀ ਇਹ ਮਹਿੰਦਰਾ ਵਿਕਦੀ ਹੈ। ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਇਹ ਦੱਸੋ।
ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਸਾਡੇ ਪੰਜਾਬੀਆਂ ਦੀ ਬਹੁਤ ਲਾਈਕ ਕੀਤੀ ਗਈ ਗੱਡੀ ਹੈ ਮਹਿੰਦਰਾ ਦੀਆਂ ਸਾਰੀਆਂ ਗੱਡੀਆਂ। ਜਿਹੜਾ GST ਕੱਟ ਹੋਇਆ ਸੀਗਾ ਲਾਸਟ, ਉਸ ਤੋਂ ਬਾਅਦ ਤਾਂ ਬਹੁਤ ਹੀ ਬੂਮ ਆਇਆ। ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਦਸੰਬਰ ਦੇ ਵਿੱਚ, ਆਹ ਜਿਹੜਾ ਲਾਸਟ ਮੰਥ ਹੈ, ਇਹਦੇ ਵਿੱਚ ਕਲੈਕਟਿਵਲੀ ਸਾਡੀ ਜਿਹੜੀ ਰਿਟੇਲ ਹੈਗੀ ਹੈ, ਉਹ 950 ਗੱਡੀਆਂ ਦੀ ਹੋਈ ਹੈ ਇੱਕ ਮਹੀਨੇ ਦੇ ਵਿੱਚ ਕਲੈਕਟਿਵਲੀ, ਜਿਹਦੇ ਵਿੱਚ ਥਾਰ, ਸਕਾਰਪੀਓ ਐਨ, XUV 700, ਸਾਰੀਆਂ ਮਿਲਾ ਕੇ।
ਇੱਕ ਤਰ੍ਹਾਂ ਦਾ ਇੱਕ ਰਿਕਾਰਡ ਹੋ ਗਿਆ, 90 950, 950 ਗੱਡੀ ਬਹੁਤ ਮਾਇਨੇ ਕਹਿੰਦੀ ਆ ਵੇਚਣੀ ਬਹੁਤ ਇੱਕ ਮਹੀਨੇ ਦੇ ਵਿੱਚ।
ਰਿਕਾਰਡ ਹੋਇਆ 950, ਬਿਲਕੁਲ, ਇੱਕ ਮਹੀਨੇ ਦੇ ਵਿੱਚ, ਇੱਕ ਮਹੀਨੇ ਦੇ ਵਿੱਚ। ਇਹ ਸਾਡਾ ਹਾਲੇ ਤੱਕ ਦਾ ਐਵਰ ਹਾਈਐਸਟ ਨੰਬਰ ਹੈ ਤੇ ਆਫਟਰ GST ਕੱਟ ਤੋਂ ਬਾਅਦ ਹੋਇਆ ਹੈ।
ਓਕੇ, ਅੱਛਾ, ਗੱਲਬਾਤ ਕਰਾਂਗੇ, ਗੱਡੀ ਤੇ ਆਵਾਂਗੇ। ਕੀ ਕੀ ਨਵੀਂ ਗੱਡੀ ਆਈ ਹੈ XEV 9S, ਕੀ ਫੀਚਰ ਨੇ, ਕਿਸ ਤਰ੍ਹਾਂ ਦਾ ਮਾਡਲ ਹੈ, ਥੋੜੀ ਜਿਹੀ ਜਾਣਕਾਰੀ ਦਿਓ।
ਇਹ ਆਲਰੇਡੀ ਸਾਡੀ ਇਲੈਕਟ੍ਰਿਕ ਗੱਡੀਆਂ ਆ ਰਹੀਆਂ ਨੇ, ਜਿਨ੍ਹਾਂ ਨੂੰ ਬਹੁਤ ਸਪੋਰਟ ਮਿਲ ਰਹੀ ਹੈ ਪੰਜਾਬੀਆਂ ਵੱਲੋਂ। ਰੋਡ ਦੇ ਉੱਤੇ ਤੁਸੀਂ ਦੇਖਦੇ ਹੋ, ਤੁਹਾਨੂੰ ਹਾਲੇ ਦੱਸਿਆ ਵੀ ਗਿਆ ਸੀਗਾ PPT ਦੇ ਵਿੱਚ ਕਿ ਲੁਧਿਆਣਾ ਦੇ ਵਿੱਚ ਸਭ ਤੋਂ ਜ਼ਿਆਦਾ EV ਨੂੰ ਰਿਸਪੌਂਸ ਮਿਲਦਾ ਪਿਆ। ਲੁਧਿਆਣਾ ਦੇ ਵਿੱਚ ਬਹੁਤ ਜ਼ਿਆਦਾ ਸਪੋਰਟ ਮਿਲਦੀ ਹੈ। ਸਾਡਾ ਜਿਹੜਾ ਮਾਰਕੀਟ ਸ਼ੇਅਰ ਹੈਗਾ ਲੁਧਿਆਣਾ ਦੇ ਵਿੱਚ EV ਦਾ, ਆਪਣੇ ਪੂਰੇ ਏਰੀਆ ਦੇ ਵਿੱਚ, ਯਾਨੀ ਪੰਜਾਬ, ਹਿਮਾਚਲ, ਹਰਿਆਣਾ ਦੇ ਵਿੱਚ ਸਭ ਤੋਂ ਜ਼ਿਆਦਾ ਹੈਗਾ ਵਾ। ਇੱਥੇ ਅਸੀਂ EV ਗੱਡੀ ਜਿਹੜੀ ਮਹੀਨੇ ਦੀ ਅਸੀਂ ਕਰੀਬ 50 ਤੋਂ 60 ਗੱਡੀਆਂ ਵੇਚ ਰਹੇ ਹਾਂ। ਜਿਵੇਂ 950 ਅਸੀਂ ਵੇਚੀ ਆ, ਉਹਦੇ ਚੋਂ 50 ਗੱਡੀਆਂ EV ਸੀਗੀਆਂ, EV ਯਾਨੀ ਇਲੈਕਟ੍ਰਿਕ ਵਹੀਕਲ। ਤੇ ਉਹਦਾ ਹੀ ਇਹ ਲੇਟੈਸਟ ਮਾਡਲ ਲਾਂਚ ਕੀਤਾ ਹੈ, ਜਿਹਦੀ ਸਟਾਰਟਿੰਗ ਕੀਮਤ ਹੈਗੀ ਹੈ 19.9 ਤੋਂ ਤੇ ਇਸ ਦੀ ਬਹੁਤ ਅੱਛੀ ਰੇਂਜ ਹੈ। ਤੇ ਇਸ ਦੇ ਨਾਲ ਤੁਹਾਨੂੰ ਅਸੀਂ ਆਲਰੇਡੀ ਪ੍ਰੈਜੈਂਟੇਸ਼ਨ ਦੱਸਿਆ ਹੈ ਕਿ ਹੁਣ ਅਸੀਂ ਪੂਰੇ ਇੰਡੀਆ ਦੇ ਵਿੱਚ ਜਗ੍ਹਾ ਜਗ੍ਹਾ ਮਹਿੰਦਰਾ ਚਾਰਜਿੰਗ ਸਟੇਸ਼ਨਸ ਲਗਾ ਰਹੀ ਹੈ, ਜਿਹਦੇ ਚੋਂ ਇੱਕ ਪਹਿਲੇ ਡਾਊਟ ਹੁੰਦਾ ਸੀਗਾ ਕਿ ਇਹਦੀ ਰੇਂਜ ਜਿਹੜੀ ਹੈਗੀ ਹੈ ਉਹ ਕਿੱਥੇ ਤੱਕ ਹੈਗੀ ਹੈ। ਹੁਣ ਹਰ ਜਗ੍ਹਾ ਤੁਹਾਨੂੰ ਚਾਰਜਿੰਗ ਸਟੇਸ਼ਨ ਮਿਲੇਗਾ ਤੇ ਬੜੇ ਆਰਾਮ ਦੇ ਨਾਲ ਪੂਰੇ ਨੈਟਵਰਕ ਨੂੰ ਤੁਸੀਂ ਇੰਜੋਏ ਕਰ ਸਕਦੇ ਹੋ।
ਅੱਛਾ, ਮੈਂ ਗੱਲ ਕਰੂੰਗਾ ਜਿਹੜੀ ਗੱਡੀ ਦੇ ਮੈਨੂੰ XEV 9S ਜਿਹੜੀ ਲਾਂਚ ਕੀਤੀ ਹੈ, ਇਹਦੀ ਐਵਰੇਜ ਕਿੰਨੀ ਹੈ? ਪ੍ਰਾਈਸ ਕਾਸਟ ਤੁਸੀਂ ਦੱਸਤੀ ਹੈ, ਐਵਰੇਜ ਕਿੰਨੀ ਹੈ, ਇਹਦੀ ਵਿਡਥ ਕਿੰਨੀ ਆ, ਥੋੜੀ ਜਿਹੀ ਜਾਣਕਾਰੀ ਦਿਓ।
ਹਾਂਜੀ ਹਾਂਜੀ, ਇਹਦੀ ਜਿਹੜੀ ਸਭ ਤੋਂ ਪਹਿਲੇ ਤਾਂ ਜਿਹੜੀਆਂ ਲੁੱਕਸ ਹੈਗੀਆਂ ਨੇ, ਲੁੱਕਸ ਬਹੁਤ ਜ਼ਿਆਦਾ ਇਨਹੈਂਸ ਕੀਤੀਆਂ ਨੇ, ਫੀਚਰ ਪਾ ਦਿੱਤੇ ਨੇ, ਅਡਾਸ ਵਗੈਰਾ ਪਾ ਦਿੱਤਾ ਹੈ। ਤੇ ਉਸ ਤੋਂ ਬਾਅਦ ਜਿਹੜੀ ਰੇਂਜ ਹੈ, ਜਿਹੜੀ ਤੁਹਾਨੂੰ ਆਲਰੇਡੀ ਦੱਸੀ ਗਈ ਹੈ ਕਿ 500 ਕਿਲੋਮੀਟਰ ਦੀ ਪ੍ਰੈਕਟੀਕਲ ਰੇਂਜ ਮਿਲੇਗੀ ਤੁਹਾਨੂੰ ਇੱਕ ਵਾਰੀ ਚਾਰਜ ਕਰਨ ਤੋਂ ਬਾਅਦ। ਤੁਸੀਂ ਯਾਨੀ ਲੁਧਿਆਣਾ ਦੇ ਵਿੱਚ ਜੇ ਹੈਗੇ ਹੋ ਤੇ ਬੜੇ ਹੀ ਆਰਾਮ ਦੇ ਨਾਲ ਚੰਡੀਗੜ੍ਹ ਦੇ ਵਿੱਚ ਜਾ ਕੇ ਘੁੰਮ ਫਿਰ ਕੇ ਇੱਕ ਦਿਨ ਦੇ ਵਿੱਚ ਵਾਪਸ ਆ ਸਕਦੇ ਹੋ। ਚਾਰਜਿੰਗ ਦਾ ਕੋਈ ਪੁਆਇੰਟ ਨਹੀਂ ਹੈਗਾ। ਇਹ ਡਰ ਨਹੀਂ ਤੁਹਾਨੂੰ ਰਹੇਗਾ ਕਿ ਰੇਂਜ ਕਿੰਨੀ ਹੋਏਗੀ। 500 ਕਿਲੋਮੀਟਰ ਦੀ ਪ੍ਰੈਕਟੀਕਲ ਰੇਂਜ ਮਿਲ ਜਾਂਦੀ, 500 ਕਿਲੋਮੀਟਰ ਬੜੇ ਆਰਾਮ ਨਾਲ ਚੱਲ ਜਾਂਦੀ।
ਮਤਲਬ ਇੱਕ ਵਾਰੀ ਚਾਰਜ ਕੀਤੀ ਤਾਂ 500 ਕਿਲੋਮੀਟਰ ਆਰਾਮ ਨਾਲ ਚੱਲਦੀ ਆ, ਚੱਲ ਜਾਂਦੀ ਆ, ਪ੍ਰੈਕਟੀਕਲ ਚੱਲਦੀ ਆ।
ਪ੍ਰੈਕਟੀਕਲ ਦੱਸ ਰਹੇ ਹਾਂ, ਪ੍ਰੈਕਟੀਕਲ।
ਤੇ ਅਕਸਰ ਕਈਆਂ ਨੂੰ ਇਹ ਹੁੰਦਾ, ਯੂਨਿਟਸ ਕਿੰਨੇ ਖਾਂਦੀ ਆ? ਅਗਰ ਇੱਕ ਵਾਰੀ ਚਾਰਜ ਕਰਦੇ ਆ ਤਾਂ ਯੂਨਿਟਸ ਕਿੰਨੇ ਖਾਊਗੀ ਇਹ? ਅਕਸਰ ਜਿਹੜੇ ਲੋਕ ਜਿਹੜੇ EV vehicle use ਕਰਨ ਨੂੰ ਚਾਹੁੰਦੇ ਨੇ, ਜਿਹੜੇ ਗੱਡੀ ਲੈਣ ਨੂੰ ਚਾਹੁੰਦੇ ਨੇ ਇਹ।
ਇਹਦੇ ਵਿੱਚ ਨਾ ਯੂਨਿਟਸ ਦੇ ਲਈ ਕੋਈ ਜ਼ਿਆਦਾ ਇਸ਼ੂ ਨਹੀਂ ਹੈ, ਕਿਉਂਕਿ ਇੱਕ ਨਾਰਮਲ ਜਿਹੜਾ ਸਟੈਂਡਰਡ ਘਰ ਹੁੰਦਾ ਹੈ, ਉਹਦੇ ਵਿੱਚ ਜਿੰਨਾ ਵੀ ਬਿਜਲੀ ਦਾ ਕਨੈਕਸ਼ਨ ਹੁੰਦਾ, ਜਨਰਲੀ 10 ਕਿਲੋਵਾਟ ਦਾ ਕਨੈਕਸ਼ਨ ਹੁੰਦਾ, ਉਹਦੇ ਵਿੱਚ ਹੀ ਇਸ ਦਾ ਜਿਹੜਾ ਚਾਰਜਰ ਇੰਸਟਾਲ ਹੋ ਜਾਂਦਾ। ਤੇ ਮਤਲਬ ਇਹੀ ਦੇਖਣ ਵਾਲੀ ਗੱਲ ਹੈ ਕਿ ਤੁਹਾਨੂੰ ਜ਼ਿਆਦਾ ਕੋਈ ਆਪਣਾ ਕਿਲੋਵਾਟ ਵਗੈਰਾ ਇਨਹੈਂਸ ਕਰਨ ਦੀ ਲੋੜ ਨਹੀਂ ਹੈਗੀ, ਉਹਦੇ ਚੱਲ ਜਾਂਦਾ।
ਐਕਸਟਰਾ ਵਧਾਉਣ ਦੀ ਲੋੜ ਨਹੀਂ।
ਇੱਕ ਨਾਰਮਲ ਜਿਵੇਂ ਵੱਡਾ ਘਰ ਹੁੰਦਾ, 10 ਕਿਲੋਵਾਟ ਤੋਂ ਉੱਪਰ ਹੀ ਹੁੰਦਾ ਜਨਰਲੀ, ਤੇ 10 ਕਿਲੋਵਾਟ ਤੋਂ ਉੱਪਰ ਹੋ ਜਾਵੇ ਤਾਂ ਠੀਕ ਹੈ, ਜਾਇਜ਼ ਹੈ, ਤੁਸੀਂ ਚਾਰਜਰ ਲਗਾ ਸਕਦੇ ਹੋ। ਕੋਈ ਇੰਨਾ ਸਪੈਸ਼ਲ ਤੁਹਾਨੂੰ ਅਰੇਂਜਮੈਂਟ ਕਰਨ ਦੀ ਲੋੜ ਨਹੀਂ ਹੈਗੀ। ਟਾਈਮ ਐਂਡ ਟੈਸਟਡ ਚੀਜ਼ ਹੈਗੀ ਹੈ ਇਹ।
ਰਿਜਿਡ ਸੋਲਿਡ ਗੱਡੀਆਂ ਹੈਗੀਆਂ ਨੇ। ਇੰਡੀਅਨ ਰੋਡ ਕੰਡੀਸ਼ਨਸ ਜਿੱਦਾਂ ਦੀਆਂ ਹੈਗੀਆਂ ਨੇ, ਉਸ ਹਿਸਾਬ ਦੇ ਨਾਲ ਸਾਡੀਆਂ ਗੱਡੀਆਂ ਹਰ ਤਰ੍ਹਾਂ ਦੀ ਸੜਕਾਂ ਨੂੰ ਝੇਲਣ ਦੇ ਲਈ ਬਣੀਆਂ ਹੋਈਆਂ ਨੇ। ਸੋਲਿਡ ਗੱਡੀਆਂ ਨੇ। ਤੁਸੀਂ ਇਹਦਾ ਕਦੇ ਬ੍ਰੇਕਡਾਊਨ ਨਹੀਂ ਦੇਖੋਗੇ, ਕਦੇ ਕੋਈ ਪ੍ਰੋਬਲਮ ਤੁਹਾਨੂੰ ਸੜਕ ਦੇ ਵਿੱਚ ਨਹੀਂ ਹੋਏਗੀ। ਸੜਕ ਦਾ ਸਰਫੇਸ ਜਿਸ ਤਰ੍ਹਾਂ ਦਾ ਮਰਜ਼ੀ ਹੋਵੇ, ਹਾਈਵੇ ਹੋਵੇ, ਲੋਕਲ ਸਿਟੀ ਹੋਵੇ, ਆਫ ਰੋਡ ਹੋਵੇ, ਉਹਦੇ ਲਈ ਕੈਪੇਬਲ ਹੈਗੀਆਂ ਨੇ ਸਾਡੀਆਂ ਗੱਡੀਆਂ। ਰਿਜਿਡ ਗੱਡੀਆਂ ਮੰਨੀਆਂ ਜਾਂਦੀਆਂ।
ਕਲਰ ਕਿੰਨੇ ਕਿੰਨੇ ਕਲਰ ਦੇ ਵਿੱਚ ਲਾਂਚ ਕੀਤੀ ਗਈ ਹੈ?
ਇਹਦੇ ਵਿੱਚ 6-7 ਕਲਰ ਹੈਗੇ ਨੇ ਜੀ।
ਆਈਡੀਆ ਕਿਹੜੇ ਕਿਹੜੇ?
ਇਹਦੇ ਵਿੱਚ ਵਾਈਟ ਹੈ, ਬਲੈਕ ਹੈ, ਫਿਰ ਰੈੱਡ ਹੈ, then orange colour ਹੈ, ਸਾਰੇ ਕਲਰ ਹੈਗੇ ਨੇ।
ਗੱਡੀ ਦੇ ਵਿੱਚ ਬੈਠੇ ਹਾਂ ਅਸੀਂ, ਫੀਚਰ ਦੀ ਗੱਲ ਕਰਾਂਗੇ। ਯੂਨੀਕ ਫੀਚਰ ਕੀ ਕੀ ਨੇ ਇਸ ਗੱਡੀ ਦੇ ਵਿੱਚ? ਨਵੀਂ ਗੱਡੀ ਲਾਂਚ ਹੋਈ ਆ, ਕੋਈ ਯੂਨੀਕ ਜਿਹਾ ਫੀਚਰ ਦੱਸੋ, ਕਿਉਂਕਿ ਹਰੇਕ ਫੀਚਰ ਤੱਕ ਤਕਰੀਬਨ ਅਡਾਸ ਵਗੈਰਾ ਤਾਂ ਸਾਰੀ ਗੱਡੀ 'ਚ ਹੁੰਦੇ ਨੇ।
ਬਿਲਕੁਲ ਬਿਲਕੁਲ ਸਰ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਅਡਾਸ ਤਾਂ ਅੱਜਕੱਲ ਹੁਣ ਐਡਵਾਂਸ ਫੀਚਰ ਆਉਣ ਲੱਗੇ ਸਾਰੀ ਗੱਡੀਆਂ 'ਚ। ਇਹਦੇ ਵਿੱਚ ਸਰ ਸਭ ਤੋਂ ਪਹਿਲੀ ਚੀਜ਼ ਤੁਹਾਡੇ ਸਾਹਮਣੇ ਦੇਖੋ, ਟ੍ਰਿਪਲ ਸਕਰੀਨ ਆ ਰਹੀ ਹੈ ਕਾਰ ਦੇ ਵਿੱਚ, ਜੋ ਕਿ ਇਹ ਬੜਾ ਹੀ ਯੂਨੀਕ ਕਾਰ ਨੂੰ ਲੁੱਕਸ ਪ੍ਰੋਵਾਈਡ ਕਰਦੀ ਹੈ। ਉਸ ਤੋਂ ਇਲਾਵਾ ਇਹਦੇ ਵਿੱਚ ਹਰਮਨ ਕਾਰਡਨ ਦੇ ਜੋ ਹੈ ਸਾਊਂਡ ਸਿਸਟਮ ਆ ਰਿਹਾ, ਜਿਹਦੇ ਵਿੱਚ 16 ਸਪੀਕਰ ਆ ਰਹੇ ਆ, ਜਿਹਦੇ ਨਾਲ ਕਿ ਅੰਦਰ ਡੋਲਬੀ ਐਟਮੋਸ ਨਾਲ ਮਿਲ ਰਿਹਾ ਤੁਹਾਨੂੰ। ਕਾਰ ਦੇ ਵਿੱਚ ਹੀ ਤੁਹਾਨੂੰ ਬੈਠ ਕੇ ਇੱਕ ਥੀਏਟਰ ਟਾਈਪ ਫੀਲ ਆਏਗਾ ਕਾਰ ਦੇ ਵਿੱਚ। ਇਸ ਤੋਂ ਇਲਾਵਾ ਸਰ ਆਪਾਂ ਗੱਲ ਕਰੀਏ ਤਾਂ ਆਪਾਂ ਸੈਕਿੰਡ ਰੋ ਵਾਸਤੇ ਇਸ ਕਾਰ ਦੇ ਵਿੱਚ ਜ਼ਿਆਦਾ ਕੰਫਰਟ ਰੱਖਿਆ ਹੈ। ਉਹਦੇ ਲਈ ਕੀ ਹੈ ਕਿ ਇਹਦੇ ਵਿੱਚ ਸੈਕਿੰਡ ਰੋ ਦੇ ਵਿੱਚ ਵੀ ਵੈਂਟੀਲੇਟਡ ਸੀਟਸ ਨਾਲ ਤੁਹਾਨੂੰ ਮਿਲ ਰਹੀਆਂ ਨੇ। ਉਸ ਤੋਂ ਇਲਾਵਾ ਇਹਦੇ ਵਿੱਚ ਤੁਹਾਨੂੰ ਬੌਸ ਮੋਡ ਮਿਲ ਜਾਂਦਾ, ਪਿੱਛੇ ਬੈਠੇ ਹੀ ਤੁਸੀਂ ਕਾਰ ਦੀ ਜੋ ਸੀਟ ਹੈਗੀ ਆ ਉਹ ਐਡਜਸਟ ਕਰ ਸਕਦੇ ਹੋ ਅੱਗੇ ਵਾਲੀ। ਤੁਹਾਨੂੰ ਇਲੈਕਟ੍ਰਿਕ ਐਡਜਸਟਮੈਂਟ ਇਹਦੇ ਵਿੱਚ ਮਿਲ ਜਾਂਦੀ ਹੈ। ਉਸ ਤੋਂ ਇਲਾਵਾ ਇਸ ਕਾਰ ਦੇ ਵਿੱਚ ਤੁਹਾਨੂੰ ਐਂਬੀਐਂਸ ਲਾਈਟਿੰਗ ਮਿਲ ਜਾਂਦੀ ਹੈ ਟੋਟਲੀ ਡੈਸ਼ਬੋਰਡ ਦੇ ਵਿੱਚ, ਡੋਰਸ ਦੇ ਵਿੱਚ ਔਰ ਸਨਰੂਫ ਦੇ ਵਿੱਚ। ਇਹ ਤੁਹਾਨੂੰ ਇਹਦੇ ਵਿੱਚ ਯੂਨੀਕ ਫੀਚਰਸ ਮਿਲ ਜਾਂਦੇ ਆ ਸਰ ਕਾਰ ਦੇ ਵਿੱਚ।
ਗੱਲ ਕਰਾਂਗੇ ਇਹਦੀ ਲੈਂਥ ਕਿੰਨੀ ਆ ਗੱਡੀ ਦੀ, ਕਿਉਂਕਿ ਅਕਸਰ ਦੇਖਦੇ ਨੇ ਲੋਕ 5 ਸੀਟਰ ਗੱਡੀ ਹੈ, ਆਟੋਮੈਟਿਕ ਗੱਡੀ ਹੈ, ਇਹ ਈਵੀ ਵਹੀਕਲ ਹੈ ਨਾ?
ਜੀ।
ਇਹਦੀ ਲੈਂਥ ਕਿੰਨੀ ਹੋਊਗੀ? ਅਕਸਰ ਲੋਕ ਲੈਂਥ ਨੂੰ ਦੇਖ ਕੇ ਕਈ ਵਾਰੀ ਝਿਜਕ ਜਾਂਦੇ ਆ।
ਲੰਬਾਈ ਦੀ ਅਗਰ ਸਰ ਲੈਂਥ ਦੀ ਆਪਾਂ ਗੱਲ ਕਰੀਏ ਤਾਂ 4737 mm ਇਹਦੀ ਲੰਬਾਈ ਹੈਗੀ ਹੈ, ਠੀਕ ਹੈ ਜੀ। ਔਰ 7 ਸੀਟਰ, ਪ੍ਰੋਪਰ 7 ਸੀਟਰ ਕਾਰ ਹੈ। ਇਹਦੇ 'ਚ ਜਿਹੜਾ ਪਲੇਟਫਾਰਮ ਹੈ ਇਸ ਗੱਡੀ ਦਾ, ਸਕੇਟਬੋਰਡ ਡਿਜ਼ਾਈਨ ਹੈਗਾ, ਜਿਹਦੇ ਕਰਕੇ ਕੀ ਹੈ, ਨੀਚੋਂ ਦੀ ਇਹ ਫਲੈਟ ਆ, ਪਿੱਛੇ ਅਗਰ ਥਰਡ ਰੋ ਦੇ ਵਿੱਚ ਵੀ ਕੋਈ ਬੰਦਾ ਬੈਠਦਾ ਹੈ ਤਾਂ ਉਹਨੂੰ ਪ੍ਰੋਪਰ ਕੰਫਰਟ ਫੀਲ ਹੁੰਦਾ ਹੈ। ਇਹ ਨਹੀਂ ਲੱਗੇਗਾ ਕਿ ਪਿਛਲੀਆਂ ਸੀਟਾਂ ਸਿਰਫ ਛੋਟੇ ਬੱਚਿਆਂ ਲਈ ਨਹੀਂ ਹੈਗੀਆਂ। ਨਾਰਮਲ ਇੱਕ ਐਵਰੇਜ ਹਾਈਟ ਦਾ ਬੰਦਾ ਵੀ ਪਿਛਲੀ ਸੀਟ ਤੇ ਬੈਠ ਕੇ ਕੰਫਰਟੇਬਲੀ ਰਾਈਡ ਇੰਜੋਏ ਕਰ ਸਕਦਾ।
ਗੱਲ ਕਰਾਂਗੇ ਇੰਜਨ ਦੀ। ਇੰਜਨ ਕਿਸ ਤਰ੍ਹਾਂ ਦਾ ਇਹਦਾ? ਕਿਉਂਕਿ ਅਕਸਰ ਦੇਖਦੇ ਲੋਕ ਪਹਿਲਾਂ ਇੰਜਨ ਚੈੱਕ ਕਰਦੇ ਨੇ, ਸਸਪੈਂਸ਼ਨ ਚੈੱਕ ਕਰਦੇ ਨੇ। ਕਿਸ ਤਰ੍ਹਾਂ ਦਾ ਇੰਜਨ ਹੈ ਇਹਦਾ?
ਇਹ ਹੈਗੀ ਇੱਕ ਇਲੈਕਟ੍ਰਿਕ ਕਾਰ ਹੈ। ਇਹਦੇ ਵਿੱਚ ਕੀ ਹੈ ਜੀ, ਬੈਟਰੀਜ਼ ਦਾ ਮੇਨ ਜਿਹੜਾ ਹੈ ਕੰਮ ਰਹਿੰਦਾ, ਬੈਟਰੀਜ਼ ਔਰ ਮੋਟਰ ਦਾ। ਇਹਦੇ ਵਿੱਚ ਬੈਟਰੀ ਆਂਦੀ ਹੈ 79 ਕਿਲੋਵਾਟ ਦੀ, ਜਿਹੜੀ ਹੈ ਸਭ ਤੋਂ ਵੱਡੀ ਬੈਟਰੀ ਇਸ ਸੈਗਮੈਂਟ 'ਚ ਕਿਸੇ ਮਤਲਬ ਬ੍ਰਾਂਡ ਦੇ ਵਿੱਚ ਨਹੀਂ ਆ ਰਹੀ, ਜਿਹਦੀ ਕਿ ਰੀਅਲ ਵਰਲਡ ਦੇ ਵਿੱਚ ਰੇਂਜ ਤੁਹਾਨੂੰ 500 ਤੋਂ 550 ਕਿਲੋਮੀਟਰ ਮਿਲਦੀ ਹੈ। ਸਭ ਤੋਂ ਵੱਡੀ ਚੀਜ਼ ਇਹ ਹੈ। ਦੂਸਰਾ, ਇਹਦੀ ਜੋ ਬੈਟਰੀ ਦੀ ਲਾਈਫ ਵਾਰੰਟੀ ਹੈਗੀ ਹੈ, ਉਹ ਅਨਲਿਮਟਿਡ ਹੈਗੀ ਹੈ ਜੀ। ਲਾਈਫ ਟਾਈਮ ਵਾਰੰਟੀ ਹੈ ਅਨਲਿਮਟਿਡ ਕਿਲੋਮੀਟਰਸ ਤੱਕ, ਤਾਂ ਕਿ ਕਸਟਮਰ ਟੈਨਸ਼ਨ ਫਰੀ ਹੋ ਕੇ ਗੱਡੀ ਜ਼ਿਆਦਾ ਦੇਰ ਤੱਕ ਚਲਾ ਸਕੇ।
ਅਕਸਰ ਦੇਖਿਆ ਜਾਂਦਾ ਵੀ 2 ਸਾਲ ਦੀ ਵਾਰੰਟੀ ਹੁੰਦੀ ਆ, ਇੰਨੇ ਕਿਲੋਮੀਟਰ ਤੱਕ ਵਾਰੰਟੀ ਹੁੰਦੀ ਹੈ, ਪਰ ਇਸ ਗੱਡੀ ਦੀ ਪੂਰੀ ਲਾਈਫ ਟਾਈਮ ਵਾਰੰਟੀ ਦਿੱਤੀ ਤੁਸੀਂ ਬੈਟਰੀ ਦੀ।
ਜੀ ਸਰ ਜੀ, ਬਿਲਕੁਲ ਸਹੀ ਤੁਸੀਂ ਸੁਣਿਆ। ਇਹਦੀ ਜਿਹੜੀ ਵਾਰੰਟੀ ਹੈ, ਉਹ ਲਾਈਫ ਟਾਈਮ ਵਾਰੰਟੀ ਹੈ। ਜੋ ਕਾਰ ਦੀ ਆਰਸੀ ਬਣਦੀ 15 ਸਾਲ ਵਾਸਤੇ, ਉਹਦੀ ਲਾਈਫ ਟਾਈਮ ਵਾਰੰਟੀ ਆਉਂਦੀ ਹੈ ਜੀ। ਬੈਟਰੀਜ਼ ਨੂੰ ਕੁਝ ਵੀ ਹੁੰਦਾ ਹੈ, ਕਦੇ ਵੀ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ, ਸਰਵਿਸ ਸੈਂਟਰ ਤੋਂ ਤੁਸੀਂ ਕਾਰ ਆ ਕੇ ਫ੍ਰੀ ਆਫ ਕਾਸਟ ਠੀਕ ਕਰਵਾ ਸਕਦੇ ਹੋ।
ਅੱਜ ਕੱਲ੍ਹ ਦੇਖਿਆ ਜਾਂਦਾ ਵੀ ਇੰਟਰਨੈਟ ਦਾ ਜ਼ਮਾਨਾ ਹੈ ਨਾ, ਕਿ ਇਹਦੇ ਵਿੱਚ ਵੀ ਪੂਰਾ ਇਨਬਿਲਟ ਹੈ ਇੰਟਰਨੈਟ ਪੂਰਾ?
ਜੀ ਸਰ, ਇਸ ਕਾਰ ਦੇ ਵਿੱਚ ਤੁਹਾਨੂੰ 1 ਸਾਲ ਵਾਸਤੇ ਇੰਟਰਨੈਟ, 5G internet free ਮਿਲ ਰਿਹਾ ਔਰ ਉਸ ਦੇ ਨਾਲ ਨਾਲ ਇਸ ਕਾਰ ਦੇ ਵਿੱਚ ਤੁਸੀਂ YouTube ਹੋ ਗਿਆ ਜਾਂ ਕੋਈ ਵੀ ਇਹਦੇ ਵਿੱਚ ਐਪਸ ਜਿਹੜੀਆਂ ਨੇ, ਤੁਸੀਂ OTT apps ਜਿਹੜੀਆਂ ਨੇ ਪ੍ਰੀ ਇੰਸਟਾਲਡ ਆਉਂਦੀਆਂ ਨੇ ਇਹਦੇ ਵਿੱਚ, ਕੋਈ Netflix ਹੋ ਗਿਆ, ਕੋਈ Disney Hotstar, ਜਿਹੜੀਆਂ ਇਦਾਂ ਦੀਆਂ ਐਪਸ ਹੈਗੀਆਂ, ਉਹ ਸਾਰੀਆਂ ਇਹਦੇ ਵਿੱਚ ਪ੍ਰੀ ਇੰਸਟਾਲਡ ਨੇ ਔਰ ਇੰਟਰਨੈਟ ਮਤਲਬ ਇਹਦੇ ਵਿੱਚ ਇਨਬਿਲਟ ਆ ਰਿਹਾ ਕੰਪਨੀ ਵੱਲੋਂ, 1 ਸਾਲ ਵਾਸਤੇ ਬਿਲਕੁਲ ਫ੍ਰੀ ਹੈ।
ਤੇ ਉਸ ਤੋਂ ਬਾਅਦ ਰੀਚਾਰਜ ਕਰਾਉਣਾ ਪਏਗਾ ਕਿਸ ਤਰ੍ਹਾਂ?
ਜੀ, ਉਸ ਤੋਂ ਬਾਅਦ ਜੋ ਵੀ ਰੀਚਾਰਜ ਦੇ ਪੈਕੇਜ ਹੁੰਦੇ ਆ, ਉਹਦੇ ਅਕੋਰਡਿੰਗ ਤੁਹਾਨੂੰ ਰੀਚਾਰਜ ਕਰਵਾਉਣਾ ਪੈਂਦਾ ਹੈ।
ਅਕਸਰ ਦੇਖਿਆ ਜਾਂਦਾ ਲੋਕੀ ਪਹਿਲਾਂ ਰੀਚਾਰਜ ਕਰਾਉਂਦੇ ਨੇ ਅਗਰ ਇੰਟਰਨੈਟ ਲੈਣਾ ਬਾਕੀ ਗੱਡੀ ਦੇ ਵਿੱਚ, ਇੱਕ ਬਿਲਕੁਲ ਫ੍ਰੀ ਕਰਤਾ।
ਜੀ, ਇਹਦੇ ਵਿੱਚ ਬਿਲਕੁਲ ਫ੍ਰੀ ਹੈਗਾ ਜੀ। ਇੱਕ ਸਾਲ ਵਾਸਤੇ ਤੁਸੀਂ ਟੈਨਸ਼ਨ ਫ੍ਰੀ ਹੋ ਕੇ ਇੰਟਰਨੈਟ ਇੰਜੋਏ ਕਰ ਸਕਦੇ ਹੋ। ਇਹਦੇ ਵਿੱਚ 5G internet ਬਿਲਕੁਲ ਫ੍ਰੀ ਇੱਕ ਸਾਲ ਲਈ।